ਹਾਂਜੀ ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਰਿਜ਼ਵਾਨ ਹੈ ਜੀ।
ਹੈ ਜੀ?
ਰਿਜ਼ਵਾਨ ਹੈਗਾ ਜੀ।
ਬ੍ਰਿਜਵਾਨ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਵੀ ਜਦੋਂ ਦੀ ਇਹ ਸੜਕ ਬਣੀ ਹੈ ਤੇ ਡਿਵਾਈਡਰ ਨੇ ਤੇ ਇੱਥੇ ਆਏ ਦਿਨ ਐਕਸੀਡੈਂਟ ਹੁੰਦੇ ਨੇ, ਕੋਈ ਉਹ ਦਿਨ ਜਾਂਦਾ ਕਿ ਵੀ ਜਿੱਦਣ ਦੇ ਹਾਦਸਾ ਨਾ ਵਾਪਰਦਾ ਹੋਵੇ, ਕੀ ਮੰਗ ਚਾਹੁੰਦੇ ਹੋ?
हाँ, मैं कहना चाह रहा था आपका चाहते है जी, ਜਿਹੜੇ डिवाइडर बनाए जी हैं, एक तो लाइटां लगनी चाहिए, कि इनकी सुरक्षा होनी चाहिए। रोज़ की रोज़ एक्सीडेंट होते हैं जी यहाँ पर। कभी मोटरसाइकिल वाला गड्डी के ऊपर चढ़ जाता है, कभी इसके ऊपर गड्डी चढ़ जाती है जी। एक्सीडेंट हो रहे हैं जी। एक जी रात एक्सीडेंट होया यहाँ से, चौदह पंद्रह साल का मुंडा था, बहुत स्पीड ਨਾਲ एक्सीडेंट होया जी। मुंडे का सारा ख़त्म हो गया, मोटरसाइकिल भी और मुंडा भी जी।
ਮੋਟਰਸਾਈਕਲ ਵਾਲੇ ਭੱਜ ਗਏ ਸੀਗੇ ਕਿ ਖੜ ਗਏ?
मो, मोटरसाइकिल वाले भाग गए थी जी। सारे।
ਕੀ ਮੰਗ ਚਾਹੁੰਦੇ ਹੋ ਤੁਸੀਂ?
ਅਸੀਂ ਮੰਗ चाहते हैं जी, एक तो डिवाइडर की सुविधा होनी चाहिए, लाइट लगनी चाहिए यहाँ से, कोई ना कोई बोर्ड वार्ड लगा होना चाहिए शुरू से आखिर तक के, जैसे कैचियों पर से बोर्ड लग के लेना लगना चाहिए। अब यहाँ से जी डिवाइडर बने हैं, जंपर
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵੀ ਜੈਂਪਰ ਵੀ ਬਣਨੇ ਚਾਹੀਦੇ ਨੇ ਤਾਂ ਜੋ ਕਿ ਵੀ ਜਿਹੜੀ ਦੋਵਾਂ ਪਾਸੋਂ ਗੱਡੀਆਂ ਆਉਂਦੀਆਂ ਨੇ, ਗੱਡੀਆਂ ਹੌਲੀ ਹੋ ਕੇ ਚੱਲਣ।
ਹੌਲੀ ਹੋ ਕੇ चले जी, जरा ज़्यादा स्पीड में चलती है जी ਗੱਡੀ हैगी जी ਸਾਡੀ। एक सड़क थोड़ी सी चौड़ी होनी चाहिए जी, जिससे कि कोई चीज़ पड़ी है रोड़ी रप्पा वो एक साइड में होना चाहिए, जिससे कि आने वाले लोगों को खतरा ना हो। इसमें सबकी सहूलत है जी, ਸਾਡੀ भी ਤੁਹਾਡੀ भी जी। आने वाले आदमी को दिक्कत ना आनी चाहिए जी, किस तरह आना है, किस तरह जाना है, अपनी साइड से चले।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਰਣਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਜਿੱਦਣ ਦਾ ਇਹ ਰੋਡ ਬਣਿਆ ਤੇ ਕੀ ਮੰਗ ਚਾਹੁੰਦੇ ਹੋ?
ਆ ਤਾਂ ਬਹੁਤ ਸਾਲਾਂ ਤੋਂ ਬਹਿੰਦੇ ਹਾਂ ਜੀ ਰੋਡ ਤੇ ਉੱਪਰ, ਸਾਡਾ ਸਟੈਂਡ ਹੈ ਜੀ ਇਹ, ਤੇ ਸਟੈਂਡ ਦੇ ਉੱਪਰ ਅਸੀਂ ਵਾਹਵਾ ਟਾਈਮ ਤੋਂ ਦੇਖਦੇ ਆ ਰਹੇ ਹਾਂ ਇਹ ਚੀਜ਼ਾਂ। ਜਿੱਦਣ ਦਾ ਅੱਜ ਵਿਚਾਲੇ ਸੜਕ ਤੇ ਬਣਿਆ ਪਿੱਲਰ ਜਿਹਾ, ਇਹਦੇ ਨਾਲ ਐਕਸੀਡੈਂਟ ਬਹੁਤ ਹੋ ਰਹੇ ਨੇ। ਅਸੀਂ ਰੋਜ਼ ਦੇਖਦੇ ਇਦਾਂ ਦੇ ਹਾਦਸੇ, ਇਦਾਂ ਦੇ ਹਾਦਸੇ ਅਸੀਂ ਰੋਜ਼ ਦੇਖਦੇ ਆ ਰਹੇ ਹਾਂ। ਕਦੀ ਗੱਡੀ ਵੱਜਦੀ ਆਈ, ਕਦੀ ਮੋਟਰਸਾਈਕਲ ਵੱਜਦਾ ਜੀ, ਕਦੀ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਇੱਥੇ। ਕਈ ਦਿਨ ਹੋਏ ਪਹਿਲਾਂ ਇਹ ਵੀ ਟੁੱਟ ਗਿਆ ਸੀ, ਇਹਨਾਂ ਨੇ ਦੁਬਾਰੇ ਰਿਪੇਅਰ ਕਰਿਆ ਜੀ। ਉਦੋਂ ਬਾਅਦ ਕਰਕੇ ਫਿਰ ਜਾਂਦੇ ਨੇ, ਉਹ ਅੱਗੇ ਚਲੇ ਜਾਂਦੇ ਨੇ, ਫਿਰ ਟੁੱਟ ਜਾਂਦਾ, ਫਿਰ ਕੋਈ ਨਾ ਕੋਈ ਗੱਡੀ ਵਾਲਾ ਆ ਕੇ ਫੇਟ ਮਾਰ ਜਾਂਦਾ ਕਿਸੇ ਨਾ ਕਿਸੇ ਨੂੰ, ਕਿਸੇ ਨਾ ਕਿਸੇ ਨੂੰ, ਕੋਈ ਨਾ ਕੋਈ ਮੋਟਰਸਾਈਕਲ ਫੇਟ ਮਾਰ ਜਾਂਦਾ ਜੀ। ਲੰਘਣ ਨੂੰ ਰਸਤਾ ਹੈ ਨਹੀਂ ਇੱਥੇ। ਜਾਂ ਤਾਂ ਇੱਥੇ ਬੱਤੀਆਂ ਲੱਗਣੀਆਂ ਚਾਹੀਦੀਆਂ ਨੇ, ਨਾਲੇ ਇੱਥੇ ਜੰਪ ਵੀ ਬਣਨੇ ਚਾਹੀਦੇ ਨੇ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੂੰ ਸਾਰਿਆਂ ਵਾਸਤੇ ਆਪਣੇ ਫਾਇਦੇ ਲਈ ਗੱਲ ਹੈ ਇਹ ਵੀ ਸਾਰੇ ਭਰਾ ਆਪਣੇ ਭੈਣ ਭਰਾ ਸਾਰੇ ਲੰਘਦੇ ਨੇ, ਲੇਡੀਜ਼ ਲਾ ਲਓ ਜੀ, ਬੱਚੇ ਲਾ ਲਓ, ਸਕੂਲਾਂ ਵਾਲੇ ਹੋਰ ਲਾ ਲਓ, ਸਾਰੇ ਬੱਚੇ ਲੰਘਦੇ ਨੇ ਜੀ ਇੱਥੋਂ। ਅਸੀਂ ਰੋਜ਼ ਦੇਖਦੇ ਇੰਨੇ ਹਾਦਸੇ ਹੁੰਦੇ ਨੇ। ਰਾਤੀ ਲਾ ਲਓ ਤੁਸੀਂ ਇੱਥੇ ਨਾ ਇੱਕ ਮੋਟਰਸਾਈਕਲ ਦਾ ਬੱਚਾ ਸੀ, ਚੌਦਾਂ ਕੁ ਸਾਲਾਂ ਦਾ ਹੋਊਗਾ, ਉਹਨੂੰ ਨਾ ਚੱਕ ਕੇ ਉਹਨਾਂ ਨੇ ਗੱਡੀ ਵਾਲੇ ਚੱਕ ਕੇ ਮਾਰਿਆ ਜੀ ਉਹਨੂੰ, ਤੇ ਉਹਦਾ ਮੋਟਰਸਾਈਕਲ ਟੁੱਟ ਗਿਆ ਤੇ ਉਹਦੇ ਮੁੰਡੇ ਦੇ ਵਾਹਵਾ ਸੱਟਾਂ ਹੀ ਵੱਜੀਆਂ। ਮੁੰਡਾ ਹੁਣ ਇਹ ਨਹੀਂ ਪਤਾ ਹੀ ਪਟਿਆਲੇ ਰੈਫਰ ਕੀਤਾ ਹੈ, ਇਹ ਨਹੀਂ ਪਤਾ ਸਮਾਨ ਕੀਤਾ ਹੈ, ਵੀ ਉਹ ਮੁੰਡੇ ਦੇ ਵਾਹਵਾ ਬਹੁਤ ਜ਼ਿਆਦਾ ਹਾਲਤ ਖਰਾਬ ਸੀ ਉਹਦੀ। ਅਸੀਂ ਦੇਖਦੇ ਆਏ ਰਾਤੀ ਵੀ ਇਹ ਤਾਂ ਬਹੁਤ ਹਾਲਤ ਖਰਾਬ ਹੋ ਰਹੀ ਹੈ। ਇਸ ਹਿਸਾਬ ਨਾਲ ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ, ਹਰੇਕ ਕੱਟ ਦੇ ਉੱਪਰ ਜੰਪ ਬਣਨੇ ਚਾਹੀਦੇ ਨੇ ਔਰ ਲਾਈਟਾਂ ਲੱਗਣੇ ਚਾਹੀਦੀਆਂ ਨੇ ਔਰ ਬੱਤੀਆਂ ਲੱਗਣੀਆਂ ਚਾਹੀਦੀਆਂ ਨੇ। ਅਸੀਂ ਇਹ ਇਹ ਮੰਗ ਸਰਕਾਰ ਨੂੰ ਬਾਰ-ਬਾਰ ਕਹਿੰਦੇ ਹਾਂ।
ਠੀਕ ਹੈ ਜੀ।
ਬਾਈ ਜੀ, ਤੁਹਾਡਾ ਨਾਮ?
ਮਨਦੀਪ ਸਿੰਘ ਜੀ।
ਮਨਦੀਪ ਜੀ, ਕੀ ਮੰਗ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੰਗ ਤਾਂ ਜੀ ਆਹੀ ਹੈ ਜੀ, ਪਹਿਲਾਂ ਵੀ ਇਹੀ ਗੱਲ ਹੋਈ ਆ, ਵੀਰ ਜੀ ਨੇ ਕਿਹਾ ਹੈਗਾ ਵੀ ਇੱਥੇ ਲਾਈਟ ਅਤੇ ਹੋਰ ਜੋ ਮਾੜਾ ਮੋਟਾ ਜੰਪ ਵਗੈਰਾ ਲਗਾਉਣੇ ਚਾਹੀਦੇ ਨੇ ਜੀ। ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ। ਵੀ ਰਾਤ ਵੀ ਇੱਥੇ ਬਹੁਤ ਵੱਡਾ ਐਕਸੀਡੈਂਟ ਹੋਇਆਗਾ, ਬੱਚੇ ਨੂੰ ਭਗਾ ਕੇ ਮਾਰਿਆ ਜੀ ਮੋਟਰਸਾਈਕਲ ਵਾਲਿਆਂ ਨੇ, ਤੇ ਜ਼ਿਆਦਾ ਸੀਰੀਅਸ ਆ ਬੱਚਾ ਉਹ ਵੀ, ਪਤਾ ਨਹੀਂ ਪਟਿਆਲੇ, ਪਤਾ ਨਹੀਂ ਉਹ ਆਪਣਾ ਅਹ, ਇੱਥੇ ਸਰਕਾਰੀ ਚ ਆ ਜੀ।
ਆਓ ਦੱਸਿਆ ਭਰਾ ਨੇ ਕਿ ਵੀ ਮੋਟਰਸਾਈਕਲਾਂ ਨੇ ਫੇਟ ਮਾਰੀ ਕਿ ਵੀ ਉਹਦਾ ਜਿਹੜਾ ਸਿਰ ਸੀ ਡਿਵਾਈਡਰ ਦੇ ਉਹਦੇ ਆਪ ਜਿਹੜੀ ਇਹ ਫੁੱਟਪਾਥ ਬਣੀ, ਫੁੱਟਪਾਥ ਨਾਲ ਲੱਗਿਆ ਸੀਗਾ ਕਿ ਵੀ ਉਹ ਮੁੰਡਾ ਉਸ ਟਾਈਮ ਬੇਸੁੱਧ ਸੀ, ਉਹਦੀ ਕੀ ਹਾਲਤ ਹੈ ਉਹਦਾ ਹਾਲ ਤੱਕ ਪਤਾ ਨਹੀਂ ਲੱਗਿਆ।
ਹਾਂਜੀ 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 ਸਰ, ਪਤਾ ਨਹੀਂ ਲੱਗਿਆ ਹੈਗਾ ਜੀ।
ਜੀ।
ਬਸ ਇਹੀ ਕਹਿੰਦੇ ਆ, ਇਹੀ ਮੰਗ ਹੈ ਜੀ ਸਾਡੀ ਵੀ ਇੱਥੇ ਲਾਈਟ ਵਗੈਰਾ, ਬੱਤੀਆਂ ਵਗੈਰਾ ਦਾ ਜ- ਅ, ਬਹੁਤ ਜਲਦੀ ਉਹ ਕਰਨਾ ਚਾਹੀਦਾ ਅੱਗੇ, ਕਿਉਂਕਿ ਧੁੰਦ ਵੀ ਪੈਣੀ ਹੈ ਜੀ, ਬਹੁਤ ਸੜਕ ਭੀੜੀ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਨੇ ਜੀ, ਬਹੁਤ ਜ਼ਿਆਦਾ।
ਜੰਪ ਬਣ
ਰੋਜ਼ ਇੱਕ ਅੱਧਾ ਨੁਕਸਾਨ ਰੋਜ਼ ਡੇਲੀ ਹੁੰਦਾ ਗਾ ਜੀ। ਇਹੀ ਮੰਗ ਹੈ ਜੀ ਸਾਡੀ। ਇੱਕ ਨਾ ਜੀ ਅ, ਜੈਂਪਰ ਅਤੇ ਬੱਤੀਆਂ ਬਹੁਤ ਜਲਦੀ ਤੋਂ ਜਲਦੀ ਲਗਾਈਆਂ ਜਾਣ, ਵੀ ਅੱਗੇ ਧੁੰਦਾਂ ਪੈਣੀਆਂ ਜੀ, ਕਿਸੇ ਦਾ ਗਰੀਬ ਬੰਦੇ ਦਾ ਨੁਕਸਾਨ ਨਾ ਹੋਇਆ ਜਾਵੇ ਜੀ ਇੱਥੇ।
ਕਿਉਂ ਗੱਡੀਆਂ ਹਰੇਕ ਦੀਆਂ ਟੁੱਟਦੀਆਂ ਨੇ ਜੀ, ਨਾਲੇ ਤੁਹਾਨੂੰ ਪਤਾ ਹੀ ਆ ਨਕਾ ਪਰਸੋਂ ਚੌਥੇ ਦੀ ਗੱਲ ਆ, ਤੁਸੀਂ ਅਸੀਂ ਉਰੇ ਬੈਠੇ ਸੀ ਸਮਾਂ, ਉਰੇ ਬੈਠੇ ਦੇਖਦੇ ਤੇ ਸ਼ਾਮ ਦਾ ਟਾਈਮ ਸੀ, ਸੱਤ ਵਜੇ ਦਾ ਟਾਈਮ ਸੀ। ਕਿਤੋਂ ਵਿਆਹ ਦੇਖ ਕੇ ਆਏ ਹੋਣੇ ਫੈਮਿਲੀ ਦੇ ਵਿੱਚ, ਫੋਰਚੂਨਰ ਗੱਡੀ ਸੀ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਦਿਸਿਆ ਨਹੀਂ ਕੁਛ ਜਾਂ ਕੁਛ ਲਾ ਲਓ, ਉਧਰੋਂ ਆ ਰਿਹਾ ਸੀ ਵਿਚਾਰਾ, ਉਧਰੋਂ ਆਂਦਾ ਆਂਦਾ ਨਾ ਉਹਦੀ ਫੈਮਿਲੀ ਵਿੱਚ ਬੈਠੀ ਸੀ, ਗੱਡੀ ਦਾ ਸਾਈਡ ਸਾਰੀ ਖਤਮ ਹੋ ਗਈ ਜੀ, ਸਾਰੀ ਖਤਮ ਹੋ ਗਈ। ਵੀ ਜੇ ਹਾਂ, ਜੇ ਇਹਦੇ ਵਿੱਚ ਲਾਈਟਾਂ ਲੱਗੀਆਂ ਹੋਣਗੀਆਂ, ਗੱਡੀ ਵਾਲਿਆਂ ਨੂੰ ਵੀ ਪਤਾ ਲੱਗਦਾ
ਕਿ ਵੀ ਬਹੁਤ ਨੁਕਸਾਨ ਹੋਇਆ।
ਜੰਪ ਲੱਗਿਆ ਹੋਊਗਾ।
ਤੇ ਸਭ ਕੁਝ ਪਤਾ ਲੱਗਦਾ ਜੀ, ਨਾਲ ਜੰਪ ਬਣੇ ਹੋਣਗੇ, ਬੰਦਾ ਹੌਲੀ ਕਰਕੇ ਕੱਢਦਾ ਜੀ। ਉਧਰੋਂ ਆਂਦਾ ਗੱਡੀ ਉਧਰੋਂ ਆਂਦੀ ਹੈ ਤੇ ਇਧਰੋਂ ਆ ਰਹੀ ਹੁੰਦਾ, ਅਗਲਾ ਦੇਖਦਾ ਹੈ ਨਹੀਂ, ਅਗਲਾ ਬੋਲਿਆਂ ਵਾਂਗੂ ਲੈ ਕੇ।
ਫੁੱਟਬਾਸ ਵੀ ਨਹੀਂ ਸਹੀ ਬਣ ਰਿਹਾ ਹੈਗਾ ਜੀ, ਇਹਨਾਂ ਨੂੰ ਘੱਟੋ ਘੱਟ ਢਾਈ ਤਿੰਨ ਮਹੀਨੇ ਹੋ ਗਏ ਜੀ, ਹਜੇ ਤੱਕ ਕਿਲੋਮੀਟਰ ਤੱਕ ਵੀ ਨਹੀਂ ਬਣਿਆ ਹੈਗਾ ਇਹ। ਵੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਨੇ ਜੀ।
ਕਿਉਂ ਅਸੀਂ ਚੇਤਨ ਸਾਹਿਬ ਨੂੰ ਵੀ ਕਹਿ ਰਹੇ ਹਾਂ, ਮੰਤਰੀ ਸਾਹਿਬ ਨੂੰ ਤੇ ਭਗਵੰਤ ਮਾਨ ਨੂੰ ਵੀ ਸਾਨੂੰ ਬੇਨਤੀ ਕਰ ਰਹੇ ਅਸੀਂ ਬਾਰ-ਬਾਰ ਵੀ ਸਾਡੇ ਛੇਤੀ ਤੋਂ ਛੇਤੀ ਇਹ ਕੰਮ ਕਰਨ, ਇੱਥੇ ਆ ਕੇ ਕਰਵਾਉਣ ਜ਼ਿਆਦਾ।
ਕਿ ਵੀ ਜਿਹੜੇ ਰੋਜ਼ ਦੇ ਹਾਦਸੇ ਵਾਪਰ ਰਹੇ ਨੇ।
ਹਾਂ, ਰੋਜ਼ ਦੇ ਹਾਦਸੇ ਨੇ ਜਿਹੜੇ ਬੱਚੇ ਛੋਟੇ ਛੋਟੇ ਨੇ ਹਰੇਕ ਦੇ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ
ਬਾਕੀ ਨੇੜੇ ਸਕੂਲ ਆ ਗਿਆ ਜੀ, ਪ੍ਰਾਈਵੇਟ ਸਕੂਲ ਆ ਜੀ, ਇੱਥੋਂ ਬਹੁਤ ਜ਼ਿਆਦਾ ਉਹ ਆਉਂਦਾ ਜੀ।
ਬੱਚੇ ਸਕੂਲਾਂ ਵਾਲੇ ਵੀ ਦੇਖਦੇ ਸੀ। ਕਈ ਦਿਨਾਂ ਦੀ ਗੱਲ ਹੋਈ, ਸਕੂਲਾਂ ਵਾਲਾ ਬੱਚਾ ਵੀ ਵਿੱਚ ਲੈ ਲਿਆ ਸੀ ਟਰਾਲੀ ਨੇ ਜੀ, ਅਸੀਂ ਆਪ ਦੇਖਿਆ, ਅਸੀਂ ਫਿਰ ਉਹਨੂੰ ਪਰਾਂ ਬਾਜ ਮਾਰ ਕੇ ਪਰਾਂ ਕਰਾਇਆ। ਅਸੀਂ ਰੋਜ਼ ਦੇਖਦੇ ਹਾਂ ਇੱਦਾਂ ਦੇ ਹਾਦਸੇ ਜੀ। ਠੀਕ ਹੈ ਜੀ।
ਬਾਈ ਜੀ, ਤੁਹਾਡਾ ਨਾਮ?
ਰਾਜਕੁਮਾਰ ਜੀ।
ਰਾਜਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਸਾਡੀ ਜਿਹੜੀ ਸੜਕ ਦਾ ਮਾਮਲਾ ਹੈ, ਸੜਕ ਹੈਗੀ ਹੈ ਬਹੁਤ ਖਰਾਬ ਜੀ। ਇਹਦੇ ਰੋਜ਼ ਰੋਜ਼ ਐਕਸੀਡੈਂਟ ਹੁੰਦੇ ਆ, ਸਾਨੂੰ ਆਪਣੀ ਦੁਕਾਨ ਛੱਡ ਛੱਡ ਕੇ ਮਰੀਜ਼ਾਂ ਨੂੰ ਜਾ ਕੇ ਹਸਪਤਾਲ ਪਹੁੰਚਾਉਣਾ ਪੈਂਦਾ ਜੀ ਉਰ ਤੋਂ। ਹੁਣ ਅਸੀਂ ਇੰਨੇ ਕੁ ਕਿੰਨੇ ਕੁ ਕਰੀ ਜਾਈਏ, ਕੰਮ ਸਰਕਾਰ ਦਾ ਸਾਨੂੰ ਕਰਨਾ ਪੈਂਦਾ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਰੋਜ਼ ਹੀ ਕੋਈ ਨਾ ਕੋਈ ਰੋਜ਼ ਐਕਸੀਡੈਂਟ ਹੁੰਦੇ ਨੇ।
ਕੋਈ ਰੋਜ਼ ਕੋਈ ਨਾ ਕੋਈ ਜੀ ਔਰ ਐਕਸੀਡੈਂਟ ਕੋਈ ਨਾ ਕੋਈ ਜ਼ਰੂਰ ਹੁੰਦਾ। ਹੁਣ ਰਾਤ ਦੇ ਸੱਤ ਕੁ ਵਜੇ ਦਾ ਟਾਈਮ ਤਾਂ, ਔਰ ਇੱਕ ਮੋਟਰਸਾਈਕਲ ਦੇ ਇੱਧਰੋਂ ਜਵਾਕ ਪੈਦਲ ਆ ਰਿਹਾ ਤਾ, ਜਵਾਕ ਉਹ ਪਿੱਛੋਂ ਇੱਧਰੋਂ ਮੋਟਰਸਾਈਕਲ ਆਇਆ, ਉਹਨੇ ਫੇਟ ਮਾਰੀ ਜਵਾਕ ਨੂੰ, ਮਾਰਾ ਚੱਕ ਕੇ ਉਹਦੇ ਨਾਲ ਕੰਧ ਨਾਲ ਜਾ ਕੇ ਉਹਦਾ ਸਿਰ ਲਗਾ ਜਵਾਕ ਦਾ। ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਜਵਾਕ ਵਿਚਾਰਾ ਹੋਰ ਸਮਾਣੇ ਪਟਿਆਲੇ।
ਕੀ ਹਾਲ ਹੈ ਉਹਦਾ, ਕੁਝ ਨਹੀਂ ਪਤਾ ਲੱਗ ਰਿਹਾ।
ਹਾਂਜੀ, ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਵੀ ਉਹ ਸਪੀਡ ਬ੍ਰੇਕਰ ਬਣਨੇ ਚਾਹੀਦਾ ਤੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
एक ये नई चीज़ बनी है जिसका पता नहीं लगता, ये नवा नवा बना है ना रोड के ऊपर, इस चीज़ का पता नहीं लग रहा। नवा बंदा जो आता है एकदम इसके ऊपर ही चढ़ जाती है बाजी बाजी गाड़ी तो, क्योंकि कोई ना कोई बोर्ड लेटा लगी हुई होंगी, दोनों में पता लगेगा। क्योंकि नई नई ये चीज़ बनी है ना, पहले तो फुटपाथ नहीं था यहाँ पर, अब नया बना है। अब आधे बंदों को तो अंदाजे नाल ही चलते हैं कि पहली सड़क होगी जी, इस करके पता नहीं लग रहा जी। इस सड़क का इंतजाम करवाओ जी, कोई लेटा लुट्टा साढ़े हाथ बांध के बेनती है ये, यहाँ से लेटा लगनी चाहिए, जप लगने चाहिए जी। क्योंकि देखो किसी का भी बच्चा है, मेरा भी बच्चा आ सकता है स्कूल से निकलते बाद, कुछ भी हो सकता है जी, गाड़ी तेज़ी में चलती है। साढ़े हाथ बांध के बेनती है जी, ये सरकार से बेनती है जल्दी से जल्दी इस काम को कार्रवाई करें।
ਇਹ ਮੇਨ ਲਾਈਨ ਲੱਗਣੀ ਚਾਹੀਦੀ ਮੇਨ ਜੀ, ਪੂਰੇ ਆਪਣੇ ਸਟੈਪ ਬਣਨੇ ਚਾਹੀਦੇ ਨੇ ਜੀ।
ਇੱਥੇ ਜ਼ਰੂਰ ਲਾਈਟ
ਆਪਣੇ ਜਿਹੜੇ ਜੈਂਪਰ ਨੇ ਆਪਣੇ ਬੰਨੇ, ਉਹ ਵੀ ਬਣਨੇ ਜ਼ਰੂਰੀ ਚਾਹੀਦੇ ਨੇ ਜੀ ਆਪਾਂ ਨੂੰ, ਠੀਕ ਹੈ ਜੀ। ਇਹ ਇਸ ਕਰਕੇ ਆਪਣੇ ਜਿਹੜੇ ਐਕਸੀਡੈਂਟ ਹੋ ਰਹੇ ਨੇ ਤਾਂ ਲੋਕਾਂ ਨੂੰ ਬਚਾਅ ਹੋਊਗਾ, ਨਹੀਂ ਲੋਕਾਂ ਨੇ ਤਾਂ ਇਦਾਂ ਹੀ ਵਿਚਾਰੇ ਨੂੰ ਪਤਾ ਲੱਗਦਾ ਨਹੀਂ, ਕਿਸੇ ਨਾ ਕਿਸੇ ਟੱਕਰ ਹੋਈ ਜਾਂਦੀ ਹੈ ਰੋਜ਼ ਰੋਜ਼ ਹੀ ਹੋ ਰਹੀ ਹੈ ਜੀ ਇਦਾਂ ਦੇ ਹੱਥ। ਆ ਪਹਿਲਾਂ ਲਾ ਲਓ ਨਵਾਂ ਬਣਵਾਇਆ ਦੁਬਾਰੇ ਫੇਰ ਇਹਨਾਂ ਨੇ, ਇਹ ਵਿਚਾਰੇ ਬਣਾਉਂਦੇ ਜਾ ਰਹੇ ਨੇ, ਪਿੱਛੋਂ ਮੂਹਰੇ ਬਣਾਉਂਦੇ ਨੇ, ਪਿੱਛੋਂ ਨਾਲ ਦਾ ਫੇਰ ਟੁੱਟ ਜਾਂਦਾ ਇਹ।
ਇਹਦੇ 'ਚ ਹੀ ਮਾਰਾ ਪਰਸੋਂ।
ਇਹਦੇ ਵਿੱਚ ਪ- ਪਰਸੋਂ ਚੌਥੇ ਫੋਰਚੂਨਰ ਗੱਡੀ ਲੱਗੀ ਹੈ ਇਹ ਪਿੱਲਰ ਦੇ ਵਿੱਚ, ਫੈਮਿਲੀ ਆ ਰਹੀ ਸੀ, ਆਹ ਚੀਜ਼ ਦੇ ਵਿੱਚ ਵੱਜ ਕੇ ਦੇਖੋ ਕਿੱਦਾਂ ਦਾ।
ਯਾਨੀ ਕਿ ਵੀ ਤੁਹਾਡੀ ਮੰਗ ਹੈ ਕਿ ਵੀ ਉਰੇ ਹੀ ਬੱਤੀਆਂ ਲਾਈਆਂ ਜਾਣ।
ਔਰ ਇਹ ਬੱਤੀਆਂ ਲਾਈਆਂ ਜਾਣ ਬਸ ਮੇਨ
ਇੱਥੇ ਹੀ ਬੱਤੀਆਂ ਲਾਈਆਂ ਜਾਣ ਜੀ। ਇੱਥੇ ਉਧਰੋਂ ਜਦੋਂ ਗੱਡੀ ਆ ਵੀ ਹੈ ਰਾਤ ਨੂੰ ਆਉਂਦੀ ਹੈ, ਇਹਦਾ ਪਤਾ ਨਹੀਂ ਲੱਗਦਾ ਹੈਗਾ ਜੀ, ਜਮਾ ਨਹੀਂ ਪਤਾ ਲੱਗਦਾ। ਇੱਥੇ ਲਾਈਟ ਜ਼ਰੂਰ ਚਮਕਣੀ ਲਾਈਟ ਆ ਜਿਹੜੀ ਉਹ ਲੱਗਣੀਆਂ ਚਾਹੀਦੀਆਂ ਨੇ ਸਾਰੇ ਕੱਟਾਂ ਦੇ ਵਿੱਚ, ਜਿੰਨੇ ਵੀ ਕੱਟ ਨੇ। ਕੋਈ ਨਹੀਂ ਇੱਥੋਂ ਪਤਾ ਲੱਗਦਾ ਹੈਗਾ ਜੀ ਵੀ ਇੱਥੇ ਡਿਵਾਈਡਰ ਬਣਿਆ ਹੋਇਆ ਹੈਗਾ ਜਾਂ ਕਿਉਂ ਨਵੇਂ ਬੰਦੇ ਨੂੰ ਪਤਾ ਨਹੀਂ ਹੈਗਾ ਜੀ, ਕਿਉਂਕਿ ਇਹ ਨਵੇਂ ਬਣੇ ਨੇ। ਲਾਈਟ ਤੋਂ ਹੀ ਪਤਾ ਲੱਗਣਾ ਜੀ, ਦੂਰੋਂ ਚਮਕ ਪਵੇ ਤਾਂ ਪਤਾ ਲੱਗੂਗਾ ਜੀ। ਬਾਜੀ ਇਹੀ ਆ ਸਾਡੀ ਬੇਨਤੀ।
ਸਾਡੀ ਇਹੀ ਮੰਗ ਹੈ ਜੀ ਭਗਵੰਤ ਮਾਨ ਨੂੰ ਔਰ ਚੇਤਨ ਸਾਹਿਬ ਨੂੰ ਇਹੀ ਮੰਗ ਹੈ ਜੀ।
ਦੇਖ ਰਹੇ ਹੋ SAMANA HULCHAL NEWS। ਅੱਜ ਇੱਕ ਹੋਰ ਮਸਲਾ ਲੈ ਕੇ ਤੁਹਾਡੇ ਤੱਕ ਪਹੁੰਚਿਆ, ਜਨਤਾ ਦੇ ਦਰਬਾਰ 'ਚ ਆਏ ਆ। ਮਸਲਾ ਇਹ ਹੈ ਕਿ ਵੀ ਅਸੀਂ ਇਸ ਟਾਈਮ ਖੜੇ ਹਾਂ ਸਮਾਣਾ ਤੋਂ ਭਵਾਨੀਗੜ੍ਹ ਰੋਡ ਜਾਂਦੇ ਦਾਣਾ ਮੰਡੀ ਦੇ ਸਾਹਮਣੇ। ਇੱਥੇ ਦੁਕਾਨਦਾਰਾਂ ਭਰਾਵਾਂ ਨੇ ਦੱਸਿਆ ਕਿ ਵੀ ਕੋਈ ਉਹ ਦਿਨ ਐਸਾ ਹੈ ਕਿ ਵੀ ਜਿੱਦਣ ਇੱਥੇ ਐਕਸੀਡੈਂਟ ਨਾ ਹੁੰਦਾ ਹੋਵੇ। ਤੇ ਰਾਤ ਦੀ ਉਹ ਗੱਲ ਦੱਸਦੇ ਆ ਕਿ ਰਾਤ ਸਾਡੇ ਦੇਖਦੇ ਹੀ ਦੇਖਦੇ ਉਸ ਥਾਂ ਦੇ ਉੱਤੇ ਇੱਕ ਮੋਟਰਸਾਈਕਲ ਵਾਲੇ ਨੇ ਛੋਟੇ ਜਿਹੇ ਬੱਚੇ, ਕੋਈ ਚੌਦਾਂ ਪੰਦਰਾਂ ਸਾਲ ਦਾ ਬੱਚਾ ਹੋਣਾ, ਉਹਨੂੰ ਇੰਨੀ ਦੱਬ ਕੇ ਟੱਕਰ ਮਾਰੀ, ਬੱਚੇ ਦਾ ਸਿਰ ਉਹਦਾ ਫੁੱਟਪਾਥ ਦੇ ਉੱਤੇ ਜਾ ਕੇ ਲੱਗਿਆ। ਸਾਡੇ ਅੱਗੇ ਜਾਂਦੇ ਨੂੰ ਲੈ ਕੇ ਉਹ ਮੋਟਰਸਾਈਕਲ ਸਵਾਰ ਨਾ ਹੀ ਖੜੇ ਤੇ ਬਹੁਤ ਹੀ ਦੂਰੀ ਤੱਕ ਨਿਕਲ ਚੁੱਕੇ ਸਨ। ਅਸੀਂ ਬਹੁਤ ਰੌਲਾ ਰੱਪਾ ਪਾਇਆ ਤੇ ਬਾਅਦ ਚ ਪਿੱਛੇ ਵੀ ਗਏ ਤੇ ਉਹ ਫਰਾਰ ਹੋ ਗਏ। ਹੁਣ ਇੱਥੇ ਦੁਕਾਨਦਾਰ ਭਰਾਵਾਂ ਨੇ ਦੱਸਿਆ ਕਿ ਵੀ ਕੋਈ ਉਹ ਦਿਨ ਇੱਥੇ ਇਹੋ ਜਿਹਾ ਜਾਂਦਾ ਹੈ ਕਿ ਵੀ ਜਿਹਨੂੰ ਅਸੀਂ ਹਸਪਤਾਲ ਨਾ ਛੱਡ ਗਈਏ। ਰੋਜ਼ ਹੀ ਐਕਸੀਡੈਂਟ ਦੇ ਹਾਦਸੇ ਵਾਪਰਦੇ ਨੇ। ਹਾਦਸਿਆਂ ਦਾ ਕਾਰਨ ਇਹ ਦੱਸਿਆ ਜਾ ਰਿਹਾ ਇੱਥੇ ਨਾ ਤਾਂ ਕੋਈ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਹੈ ਸਰਕਾਰ ਵੱਲੋਂ ਤੇ ਨਾ ਹੀ ਇੱਥੇ ਕੋਈ ਬੱਤੀਆਂ ਵਾਲਾ ਚੌਂਕ ਬਣਾਇਆ ਗਿਆ। ਤੇ ਦੁਕਾਨਦਾਰ ਭਰਾਵਾਂ ਨੇ ਮੰਗ ਕੀਤੀ ਹੈ ਕਿ ਵੀ ਇੱਕ ਤਾਂ ਇੱਥੇ ਜੰਪਰ ਬਣਾਏ ਜਾਣ ਸੱਜੇ ਖੱਬੇ ਦੋਵਾਂ ਪਾਸੇ, ਤਾਂ ਜੋ ਕਿ ਵੀ ਦੂਰੋਂ ਹੀ ਗੱਡੀਆਂ ਕਿ ਵੀ ਹੌਲੀ ਹੋ ਕੇ ਆਣ। ਜਦੋਂ ਇੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਗੱਡੀਆਂ ਐਂਟਰ ਕਰਦੀਆਂ ਨੇ ਤਾਂ ਕੋਈ ਨਾ ਕੋਈ ਬੰਦਾ ਜਾਂ ਬੱਚਾ ਜਾਂ ਸਕੂਲ ਦੇ ਬੱਚਾ ਸੜਕ ਕ੍ਰੋਸ ਕਰ ਰਿਹਾ ਹੁੰਦਾ ਤਾਂ ਉਹਦਾ ਐਕਸੀਡੈਂਟ ਵਾਪਰ ਜਾਂਦਾ। ਕੋਈ ਨਾ ਕੋਈ ਜਾਨੀ ਹਾਦਸੇ ਵਾਪਰ ਰਹੇ ਤੇ ਵਾਪਰਦੇ ਵੀ ਰਹਿਣਗੇ ਜਿੰਨਾ ਚਿਰ ਇਹ ਜਿਹੜੀ ਆਪਾਂ ਮੁਸ਼ਕਲਾਂ ਸਰਕਾਰ ਦੇ ਧਿਆਨ 'ਚ ਲਿਆਂਦੀਆਂ ਨੇ, ਜਿੰਨਾ ਚਿਰ ਇਹ ਉਹਨਾਂ ਦਾ ਹੱਲ ਨਹੀਂ ਹੁੰਦਾ ਤਾਂ ਐਵੇਂ ਹੀ ਹਾਦਸੇ ਵਾਪਰਦੇ ਰਹਿਣਗੇ, ਐਵੇਂ ਹੀ ਮਾਵਾਂ ਦੇ ਪੁੱਤਾਂ ਨਾਲ ਹਾਦਸੇ ਵਾਪਰਦੇ ਰਹਿਣਗੇ। ਹੁਣ ਸਰਕਾਰ ਨੂੰ ਦੁਕਾਨਦਾਰ ਭਰਾਵਾਂ ਦੀ ਇਹ ਦੱਸਣਾ ਚਾਹੁੰਦੇ ਹਾਂ ਕਿ SAMANA HULCHAL NEWS ਦਾ ਮਕਸਦ ਹੈ ਕਿ ਵੀ ਮਸਲੇ ਚੱਕਣਾ। ਇਹ ਮਸਲਾ ਹੁਣ ਸਰਕਾਰ ਦੇ ਧਿਆਨ 'ਚ ਲੈ ਰਿਹਾ ਕਿ ਵੀ ਇੱਥੇ ਇੱਕ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤੇ ਦੂਸਰਾ ਨੰਬਰ ਇੱਥੇ ਇੱਕ ਜੰਪਰ ਬਣਾਏ ਜਾਣ ਤੇ ਤਾਂ ਜੋ ਇੱਥੇ ਕਿ ਵੀ ਹਾਦਸੇ ਨਾ ਵਾਪਰ ਸਕਣ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।